ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਲਮ ਪ੍ਰਤੀ ਵਿਚਾਰ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਦ ਪਤਾ ਚੱਲਦਾ ਹੈ ਕਿ ਚਾਰ ਸੂਬਿਆਂ ਦੀ ਫੌਜ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਲਈ ਤਿਆਰ ਹੈ, ਤਾਂ ਗੁਰੂ ਸਾਹਿਬ ਵੀ ਜੰਗ ਦੀ ਤਿਆਰੀ ਕਰਨ ਲੱਗ ਪੈਂਦੇ ਹਨ ਅਤੇ ਆਪਣੇ ਸਿੰਘਾਂ ਨੂੰ ਆਪਣੇ ਹੱਥੀਂ ਸ਼ਸਤਰ ਵੰਡ ਰਹੇ ਹੁੰਦੇ ਹਨ। ਉਸ ਟਾਈਮ ਭਾਈ ਨੰਦ ਲਾਲ ਜੀ, ਜਿਹੜੇ ਬਵੰਜਾ ਦਰਬਾਰੀ ਕਵੀਆਂ ਦੇ ਵਿੱਚੋਂ ਇੱਕ ਸਨ, ਉਹ ਵੀ ਗੁਰੂ ਸਾਹਿਬ ਜੀ ਕੋਲ ਆਉਂਦੇ ਹਨ ਅਤੇ ਕਹਿੰਦੇ ਹਨ ਕਿ ਉਹ ਵੀ ਜੰਗ ਲੜਨਾ ਚਾਹੁੰਦੇ ਹਨ, ਉਹਨਾਂ ਨੂੰ ਵੀ ਸ਼ਸਤਰ ਦਿੱਤੇ ਜਾਣ। ਉਸ ਟਾਈਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਬਹੁਤ ਪਿਆਰੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਹਜ਼ਾਰਾਂ ਯੋਧਿਆਂ ਦੀਆਂ ਤਲਵਾਰਾਂ ਵਿੱਚ ਇੰਨੀ ਤਾਕਤ ਨਹੀਂ ਕਿ ਉਹ ਤੁਹਾਡੇ ਵਰਗਾ ਇੱਕ ਕਵੀ ਪੈਦਾ ਕਰ ਸਕਣ, ਪਰ ਤੁਹਾਡੀ ਕਲਮ ਵਿੱਚ ਇੰਨੀ ਤਾਕਤ ਹੈ ਕਿ ਤੁਸੀਂ ਹਜ਼ਾਰਾਂ ਯੋਧੇ ਪੈਦਾ ਕਰ ਸਕਦੇ ਹੋ। ਗੁਰੂ ਸਾਹਿਬ ਕਹਿੰਦੇ ਹਨ ਕਿ ਤੁਸੀਂ ਤਲਵਾਰਾਂ ਵਾਲੀ ਜੰਗ ਨਹੀਂ ਲੜਨੀ, ਤੁਸੀਂ ਆਪਣੀ ਕਲਮ ਦੀ ਤਾਕਤ ਵਿਖਾਓ। ਇਹ ਸਨ ਗੁਰੂ ਸਾਹਿਬ ਜੀ ਦੇ ਕਲਮ ਪ੍ਰਤੀ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।